ਮਾਨਯੋਗ ਐਸਐਸਪੀ ਫਾਜ਼ਲਕਾ ਸ਼੍ਰੀ ਵਰਿੰਦਰ ਸਿੰਘ ਬਰਾੜ ਉਹਨਾਂ ਦੀ ਅਗਵਾਈ ਹੇਠ ਜਿਹੜੀ ਫਾਜ਼ਲਕਾ ਪੁਲਿਸ ਹੈ ਹਰ ਤਰ੍ਹਾਂ ਦੇ ਜਿਹੜਾ ਕੋਈ ਵੀ ਅਪਰਾਧਿਕ ਗਤੀਵਿਧੀ ਹੁੰਦੀ ਹੈ ਉਹਨੂੰ ਜਲਦੀ ਨਾਲ ਉਹਨੂੰ ਸੋਲਵ ਕਰਨ ਦੇ ਵਿੱਚ ਪੂਰੀ ਤਰ੍ਹਾਂ ਨਾਲ ਵਚਨਬੱਧ ਇਸੇ ਦੀ ਲੜੀ ਦੇ ਵਿੱਚ ਜਿਹੜੀਆਂ ਸਾਡੇ ਸ਼ਹਿਰ ਵਿੱਚ ਅਬੋਹਰ ਵਿੱਚੋਂ ਮੋਟਰਸਾਈਕਲ ਦੀ ਚੋਰੀ ਦੀਆਂ ਮਾਰਦਾ ਤਾਂ ਹੋ ਰਹੀਆਂ ਸੀ ਸਾਡੇ ਕੋਲ ਇਨਫੋਰਮੇਸ਼ਨ ਆ ਰਹੀ ਸੀ ਉਹਨੂੰ ਹੀ ਸੋਲਵ ਕਰਦੇ ਹਾਂ ਇੱਕ ਹਮਾ ਸਿਟੀ ਵਨ ਦਲਦ ਕੀਤਾ ਗਿਆ ਇਹ ਮਕਦਮਾ ਬਰ ਖਿਲਾਫ ਗੁਰਜੰਟ ਸਿੰਘ ਪੁੱਤਰ ਜੀਵਨ ਸਿੰਘ ਵਾਸੀ ਸੀਡ ਫਾਰਮ ਕੱਚਾ ਜਿਹੜਾ ਹੈਗਾ ਉਹਦੇ ਖਿਲਾਫ ਦਰਜ ਕੀਤਾ ਗਿਆ ਜਿਸ ਪਾਸੋਂ ਇੱਕ ਜਿਹੜਾ ਚੋਰੀशुदा ਮੋਟਰਸਾਈਕਲ ਬਰਾਮਦ ਕੀਤਾ ਗਿਆ ਸੀ ਉਸ ਤੋਂ ਬਾਅਦ ਉਹਦੇ ਉਹਦੇ ਪਿਛੋਕਸ਼ ਤੋਂ ਜਿਹੜਾ ਹੈਗਾ ਇਹਦੇ ਵਿੱਚ ਦੂਸਰਾ ਦੋਸ਼ੀ ਜਿਹੜਾ ਹੈਗਾ ਨਾਮਿਨੇਟ ਕੀਤਾ ਗਿਆ ਬੂਟਾ ਸਿੰਘ ਪੁੱਤਰ ਜਗਿੰਦਰ ਸਿੰਘ ਵਾਸੀ ਖਿਆਲੀ ਥਾਣਾ ਮਕੂ ਤਸੀਲ ਜ਼ੀਰਾ ਜੋ ਇਹਨਾਂ ਪਾਸ ਤੋਂ ਉਹਨਾਂ ਪਾਸੋਂ ਉਹ ਕੋਲ ਮੁਲਾਕਾਤੇ ਸਾਡੇ ਵੱਲੋਂ ਹੁਣ ਤੱਕ 15 ਮੋਟਰਸਾਈਕਲ ਜਿਹੜੇ ਨੇ ਬਰਾਉਂਡ ਕਰ ਲਏ ਗਏ ਨੇ ਇਹ ਜਿਹੜੇ 15 ਦੇ 15 ਮੋਟਰਸਾਈਕਲ ਸੀ ਇਹ ਅਬੋਹਰ ਦੇ ਆਸ-ਪਾਸ ਤੇ ਅਬੋਹਰ ਸ਼ਹਿਰ ਦੇ ਵਿੱਚੋਂ ਜਿਹੜੇ ਨੇ ਚੋਰੀ ਦੇ ਵੇਚਦੇ ਸੀ ਮਖੂ ਏਰੀਆ ਦੇ ਵਿੱਚ ਲਿਜਾ ਕੇ ਇਹਨਾਂ ਨੂੰ ਵੇਚ ਰਹੇ ਸੀ ਸੋ ਉਸ ਤੋਂ ਬਾਅਦ ਇਹਨਾਂ ਦੀ ਇਹ ਰਿਕਵਰੀ ਕੀਤੀ ਗਈ ਜੇ ਸਾਡੀ ਜਿਹੜੀ ਅਗਲੀ ਪੁੱਛਪੜਤਾਲ ਹੈ ਜੇ